ਸਤਿ ਸ਼੍ਰੀ ਅਕਾਲ, Hamdard T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ, ਲੈ ਕੇ ਹਾਜ਼ਰ ਹਾਂ ਜੀ ਦੇਸ਼ ਦੁਨੀਆ ਬੁਲੇਟਿਨ। ਦੇਸ਼ ਦੁਨੀਆ ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਦੇ ਨਾਲ।
Australia ਤੋਂ Deport ਹੋਵੇਗਾ ਪੰਜਾਬੀ ਪਰਿਵਾਰ। ਰਿਪਬਲਿਕਨ ਨੇਤਾਵਾਂ ਨੇ ਡੈਮੋਕਰੇਟਸ ਤੇ ਲਗਾਏ ਗੰਭੀਰ ਦੋਸ਼। ਲਾਤੀਨਾ 'ਚ ਹਵਾਈ ਫੌਜ ਦਾ ਜਹਾਜ਼ ਹਾਦਸਾ ਗ੍ਰਸਤ। ਜਰਮਨ ਦੀ ਸੁਰੱਖਿਆ 'ਚ ਲੱਗਾ ਸੰਨ੍ਹ। ਇਥੋਪੀਆ ਦੇ ਅਮਹਾਰਾ 'ਚ ਵੱਡਾ ਹਾਦਸਾ।
ਤੇ ਹੁਣ ਖਬਰਾਂ ਵਿਸਤਾਰ ਨਾਲ। ਇਸ ਸਮੇਂ ਗੈਰ ਕਾਨੂੰਨੀ ਪ੍ਰਵਾਸ ਪੂਰੀ ਦੁਨੀਆ 'ਚ ਵੱਡਾ ਮੁੱਦਾ ਬਣਿਆ ਹੋਇਆ ਹੈ। ਦੁਨੀਆ ਦੇ ਕਈ ਮੁਲਕਾਂ 'ਚ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਪ੍ਰਵਾਸੀਆਂ ਨੂੰ ਲੈ ਕੇ ਵੱਡੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਉੱਥੇ ਹੀ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਲਗਾਤਾਰ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਪ੍ਰਵਾਸੀਆਂ ਨੂੰ ਦੇਸ਼ ਨਿਕਾਲਾ ਦਿੱਤਾ ਜਾ ਰਿਹਾ ਹੈ। ਬੀਤੇ ਹਫ਼ਤੇ ਵੀ ਅਮਰੀਕਾ ਤੋਂ ਇਕਹੱਤਰ ਸਾਲਾਂ ਹਰਜੀਤ ਕੌਰ, ਜੋ ਪਿਛਲੇ ਤੇਤੀ ਸਾਲਾਂ ਤੋਂ ਅਮਰੀਕਾ 'ਚ ਰਹਿ ਰਹੇ ਸਨ, ਉਹਨਾਂ ਨੂੰ Deport ਕੀਤਾ ਗਿਆ। ਅਮਰੀਕਾ ਤੋਂ ਬਾਅਦ ਹੁਣ ਕਈ ਮੁਲਕਾਂ ਵੱਲੋਂ ਆਪਣੀਆਂ ਇਮੀਗ੍ਰੇਸ਼ਨ ਨੀਤੀਆਂ 'ਚ ਸਖਤੀ ਕੀਤੀ ਜਾ ਰਹੀ ਹੈ। ਇਸੇ ਕੜੀ ਤਹਿਤ ਆਸਟ੍ਰੇਲੀਆ ਵੱਲੋਂ ਆਪਣੀ ਇਮੀਗ੍ਰੇਸ਼ਨ ਨੀਤੀ ਸਖਤ ਕਰ ਦਿੱਤੀ ਗਈ। ਆਸਟ੍ਰੇਲੀਆਈ ਇਮੀਗ੍ਰੇਸ਼ਨ ਨੀਤੀਆਂ ਦੀ ਸਖਤੀ ਕਾਰਨ ਇੱਕ ਹੋਰ ਪੰਜਾਬੀ ਪਰਿਵਾਰ ਨੂੰ ਦੇਸ਼ ਛੱਡਣ ਦੇ ਹੁਕਮ ਦੇ ਦਿੱਤੇ ਗਏ ਨੇ। ਮੈਲਬੌਰਨ ਵਿੰਡਹਮ ਵੇਲ ਇਲਾਕੇ 'ਚ ਰਹਿ ਰਹੇ ਇੱਕ ਪੰਜਾਬੀ ਪਰਿਵਾਰ ਨੂੰ ਨਵੰਬਰ ਤੱਕ ਦੇਸ਼ ਛੱਡਣ ਦੇ ਹੁਕਮ ਦਿੱਤੇ ਗਏ ਨੇ। ਅਮਨਦੀਪ ਕੌਰ ਅਤੇ ਸਟੀਵਨ ਸਿੰਘ, ਜੋ ਕਿ ਸਾਲ ਦੋ ਹਜ਼ਾਰ ਨੌਂ 'ਚ ਆਸਟ੍ਰੇਲੀਆ ਆਏ ਸਨ, ਉਹ ਪਿਛਲੇ ਕਈ ਸਾਲਾਂ ਤੋਂ ਆਰਜੀ ਵੀਜ਼ਿਆਂ ਤੇ ਇੱਥੇ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਨੇ ਅਤੇ ਕਈ ਵਾਰ ਪੱਕੀ ਰਿਹਾਇਸ਼ ਲਈ ਅਰਜ਼ੀਆਂ ਦਾਖਲ ਕਰ ਚੁੱਕੇ ਨੇ, ਪਰ ਸਰਕਾਰੀ ਅਧਿਕਾਰੀਆਂ ਨੇ ਉਹਨਾਂ ਦੀਆਂ ਸਾਰੀਆਂ ਕੋਸ਼ਿਸ਼ਾਂ ਰੱਦ ਕਰਦੇ ਹੋਏ ਹੁਣ ਇਸ ਪਰਿਵਾਰ ਨੂੰ ਵਾਪਸ ਭਾਰਤ ਜਾਣ ਦਾ ਹੁਕਮ ਜਾਰੀ ਕਰ ਦਿੱਤਾ ਹੈ। ਇਸ ਫੈਸਲੇ ਨਾਲ ਉਹਨਾਂ ਦੇ ਬਾਰਾਂ ਸਾਲਾ ਪੁੱਤਰ ਅਭਿਜੋਤ ਸਿੰਘ ਦਾ ਭਵਿੱਖ ਸਭ ਤੋਂ ਵੱਧ ਪ੍ਰਭਾਵਿਤ ਹੋ ਰਿਹਾ ਹੈ। ਅਭਿਜੋਤ ਆਸਟ੍ਰੇਲੀਆ 'ਚ ਜਨਮਿਆ ਹੈ ਅਤੇ ਆਸਟ੍ਰੇਲੀਆਈ ਨਾਗਰਿਕਤਾ ਰੱਖਦਾ ਹੈ। ਉਹ ਸਥਾਨਕ ਸਕੂਲ 'ਚ ਪੜ੍ਹਦਾ ਹੈ। ਮਨੁੱਖੀ ਹੱਕਾਂ ਦੇ ਮਾਹਰਾਂ ਦਾ ਕਹਿਣਾ ਹੈ ਕਿ ਇਹ ਮਾਮਲਾ ਸਿਰਫ ਇਮੀਗ੍ਰੇਸ਼ਨ ਨੀਤੀ ਦਾ ਨਹੀਂ, ਸਗੋਂ ਬੱਚੇ ਦੇ ਹੱਕ ਦਾ ਵੀ ਹੈ। ਬੱਚੇ ਨੂੰ ਆਪਣੇ ਮਾਪਿਆਂ ਨਾਲ ਰਹਿਣ ਦਾ ਹੱਕ ਹੈ ਅਤੇ ਸਰਕਾਰੀ ਫੈਸਲੇ ਨਾਲ ਇਹ ਹੱਕ ਖਤਰੇ 'ਚ ਪੈ ਰਿਹਾ ਹੈ।
ਅਮਰੀਕਾ 'ਚ ਸ਼ਟਡਾਊਨ ਨਾਲ ਪੂਰੇ ਅਮਰੀਕਾ 'ਚ ਇੱਕ ਵੱਡਾ ਰਾਜਨੀਤਿਕ ਤੂਫਾਨ ਪੈਦਾ ਹੋ ਗਿਆ ਹੈ। ਰਿਪਬਲਿਕਨ ਨੇਤਾਵਾਂ ਨੇ ਡੈਮੋਕ੍ਰੇਟਸ ਤੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਮੁਫਤ ਸਿਹਤ ਸੰਭਾਲ ਪ੍ਰਦਾਨ ਕਰਨ ਦੀ ਸ਼ਰਤ ਤੇ ਬਜਟ ਪਾਸ ਹੋਣ 'ਚ ਰੁਕਾਵਟ ਪਾਉਣ ਦਾ ਦੋਸ਼ ਲਗਾਇਆ ਹੈ। ਇਸ ਦੌਰਾਨ ਡੈਮੋਕ੍ਰੇਟਸ ਦਾ ਕਹਿਣਾ ਹੈ ਕਿ ਰਿਪਬਲਿਕਨ ਜ਼ਰੂਰੀ ਖਰਚਿਆਂ ਨੂੰ ਇੱਕ ਰਾਜਨੀਤਿਕ ਬਹਿਸ ਵਿੱਚ ਬਦਲ ਰਹੇ ਨੇ। ਵਾਈਟ ਹਾਊਸ ਦੀ ਪ੍ਰੈਸ ਸਕੱਤਰ ਕੈਰੋਲਿਨ ਲੈਵਿਟ ਅਤੇ ਅਮਰੀਕੀ ਉਪ ਰਾਸ਼ਟਰਪਤੀ ਜੇ ਡੀ ਵੈਂਸ ਨੇ ਹੁਣ ਇਸ ਮਾਮਲੇ ਤੇ ਬਿਆਨ ਜਾਰੀ ਕੀਤੇ ਨੇ। ਦੋਵਾਂ ਨੇਤਾਵਾਂ ਨੇ ਡੈਮੋਕ੍ਰੈਟਿਕ ਨੇਤਾਵਾਂ ਦੀ ਸਖਤ ਆਲੋਚਨਾ ਕੀਤੀ ਹੈ ਅਤੇ ਬੰਦ ਲਈ ਉਹਨਾਂ ਦੀਆਂ ਨੀਤੀਆਂ ਨੂੰ ਜ਼ਿੰਮੇਵਾਰ ਠਹਿਰਾਇਆ ਹੈ। ਵਾਈਟ ਹਾਊਸ ਦੀ ਪ੍ਰੈਸ ਸਕੱਤਰ ਕੈਰੋਲੀਨਾ ਲੈਵਿਟ ਨੇ ਕਿਹਾ ਹੈ ਕਿ ਰਿਪਬਲਿਕਨ ਕਾਨੂੰਨ ਸਾਜ਼ਾਂ ਨੇ ਇੱਕ ਸਾਫ਼ ਅਤੇ ਸਿੱਧਾ ਬਿੱਲ ਪਾਸ ਕੀਤਾ ਹੈ, ਜਿਸ ਨਾਲ ਸਰਕਾਰ ਨੂੰ ਇੱਕੀ ਨਵੰਬਰ ਤੱਕ ਫੰਡ ਮਿਲਦਾ ਰਹਿੰਦਾ। ਇਹ ਉਹੀ ਬਿੱਲ ਹੈ ਜੋ ਡੈਮੋਕ੍ਰੇਟਸ ਨੇ ਛੇ ਮਹੀਨੇ ਪਹਿਲਾਂ ਮਨਜ਼ੂਰ ਕੀਤਾ ਸੀ, ਜਿਸ 'ਚ ਮਹਿੰਗਾਈ ਨੂੰ ਧਿਆਨ 'ਚ ਰੱਖਦੇ ਹੋਏ ਮਾਮੂਲੀ ਬਦਲਾਅ ਕੀਤੇ ਗਏ ਸਨ। ਫਿਰ ਵੀ ਡੈਮੋਕ੍ਰੈਟਿਕ ਸੈਨੇਟਰਾਂ ਨੇ ਇਸ ਨੂੰ ਰੱਦ ਕਰ ਦਿੱਤਾ ਹੈ। ਉਹਨਾਂ ਅੱਗੇ ਕਿਹਾ ਹੈ ਕਿ ਜਦੋਂ ਡੈਮੋਕ੍ਰੇਟ ਸੱਤਾ 'ਚ ਸਨ ਤਾਂ ਉਹਨਾਂ ਨੇ ਤੇਰਾਂ ਵਾਰ ਅਜਿਹੇ ਬਿੱਲ ਪਾਸ ਕੀਤੇ, ਪਰ ਇਸ ਵਾਰ ਉਹਨਾਂ ਨੇ ਬਿੱਲ ਨੂੰ ਰੋਕ ਦਿੱਤਾ ਹੈ ਕਿਉਂਕਿ ਰਿਪਬਲਿਕਨ ਪਾਰਟੀ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਮੁਫਤ ਸਿਹਤ ਸੰਭਾਲ ਪ੍ਰਦਾਨ ਕਰਨ ਦਾ ਵਿਰੋਧ ਕਰਦੀ ਹੈ। ਲੈਵਿਟ ਨੇ ਕਿਹਾ ਕਿ ਅਸੀਂ ਨਹੀਂ ਚਾਹੁੰਦੇ ਕਿ ਅਮਰੀਕੀ ਟੈਕਸ ਦਾਤਾਵਾਂ ਦਾ ਪੈਸਾ ਉਹਨਾਂ ਲੋਕਾਂ ਤੇ ਖਰਚ ਹੋਵੇ ਜਿਨ੍ਹਾਂ ਨੇ ਕਾਨੂੰਨ ਤੋੜਿਆ ਹੈ। ਅਮਰੀਕਾ ਪਹਿਲਾਂ ਹੀ ਸੈਂਤੀ ਟ੍ਰਿਲੀਅਨ ਡਾਲਰ ਦਾ ਕਰਜ਼ਾ ਲੈ ਚੁੱਕਾ ਹੈ। ਉਧਰ ਉਪ ਰਾਸ਼ਟਰਪਤੀ ਜੇ ਡੀ ਵੈਂਸ ਨੇ ਇਸ ਮਾਮਲੇ 'ਚ ਡੈਮੋਕ੍ਰੇਟਸ ਨੂੰ ਦੋਸ਼ੀ ਠਹਿਰਾਇਆ ਹੈ। ਉਹਨਾਂ ਕਿਹਾ ਕਿ ਡੈਮੋਕ੍ਰੇਟਸ ਕਹਿੰਦੇ ਨੇ ਕਿ ਉਹ ਦਵਾਈਆਂ ਦੀਆਂ ਕੀਮਤਾਂ ਘਟਾਉਣਾ ਚਾਹੁੰਦੇ ਨੇ। ਜਦੋਂ ਰਾਸ਼ਟਰਪਤੀ ਨੇ ਫਾਰਮਾਸਿਊਟੀਕਲਸ ਕੰਪਨੀਆਂ ਨਾਲ ਗੱਲਬਾਤ ਕਰਦੇ ਦਵਾਈਆਂ ਸਸਤੀਆਂ ਕਰਨ ਦੀ ਕੋਸ਼ਿਸ਼ ਕੀਤੀ ਤਾਂ ਡੈਮੋਕ੍ਰੇਟਸ ਨੇ ਮਦਦ ਨਹੀਂ ਕੀਤੀ। ਹੁਣ ਉਹ ਸਰਕਾਰ ਨੂੰ ਬੰਦ ਕਰ ਰਹੇ ਨੇ ਕਿਉਂਕਿ ਅਸੀਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਅਰਬਾਂ ਡਾਲਰ ਦੀ ਮੁਫਤ ਸਿਹਤ ਸੰਭਾਲ ਨਹੀਂ ਦੇਣਾ ਚਾਹੁੰਦੇ। ਵੈਂਸ ਨੇ ਅੱਗੇ ਕਿਹਾ ਹੈ ਕਿ ਕੁਝ ਡੈਮੋਕ੍ਰੈਟਿਕ ਸੰਸਦ ਮੈਂਬਰ ਅਤੇ ਜ਼ਿਆਦਾਤਰ ਰਿਪਬਲਿਕਨ ਇਸ ਫੰਡਿੰਗ ਬਿੱਲ ਦੇ ਹੱਕ 'ਚ ਸਨ, ਪਰ ਡੈਮੋਕ੍ਰੈਟਿਕ ਪਾਰਟੀ ਦੇ ਕੁਝ ਨੇਤਾਵਾਂ ਨੇ ਇਸ ਨੂੰ ਰੋਕ ਦਿੱਤਾ ਹੈ।
Democrats in Congress have officially shut down the United States government. House Republicans passed a nonpartisan, clean piece of legislation to extend current government funding until November twenty-first. But nearly every single Democrat senator voted against this bill. To be clear, this was the exact same bill that Democrats approved six short months ago in March, just adjusted for inflation. This is the same kind of clean funding bill that Democrats passed thirteen separate times when they held the majority during Joe Biden's administration. So the American people woke up this morning and asked the obvious question: why is the government shut down right now? The answer is pure partisan politics being played by the Democrat Party. The Democrats shut down the government because President Trump and the Republicans will not force American taxpayers to pay for free health care for illegal aliens.
ਅੱਜ ਸਵੇਰੇ ਲਾਤੀਨਾ ਨਗਰਪਾਲਿਕਾ ਦੇ ਨੈਸ਼ਨਲ ਪਾਰਕ ਅੰਦਰ ਉਸ ਵੇਲੇ ਪ੍ਰਸ਼ਾਸਨ 'ਚ ਹਫੜਾ ਦਫੜੀ ਮਚ ਗਈ, ਜਦੋਂ ਹਵਾਈ ਫੌਜ ਦਾ ਇੱਕ ਜਹਾਜ਼ ਡਿੱਗਦਿਆਂ ਸਾਰ ਹੀ ਪੂਰੀ ਤਰ੍ਹਾਂ ਤਬਾਹ ਹੋ ਗਿਆ। ਮਿਲੀ ਜਾਣਕਾਰੀ ਅਨੁਸਾਰ ਹਾਦਸਾਗ੍ਰਸਤ ਹੋਇਆ ਸੱਤਰਵੇਂ ਵਿੰਗ ਆਫ ਲਾਤੀਨਾ the T ਦੋ ਸੌ ਸੱਠ ਬੀ ਸੀ, ਜਿਸ ਨੂੰ ਚਲਾਉਣ ਵਾਲੇ ਪਾਇਲਟ ਦੀ ਵੀ ਮੌਤ ਹੋ ਗਈ। ਰਾਹਤ ਕਰਮਚਾਰੀਆਂ ਦੇ ਦਸਤੇ ਜਦੋਂ ਘਟਨਾ ਦੀ ਜਾਣਕਾਰੀ ਮਿਲਦੇ ਹੀ ਘਟਨਾ ਵਾਲੀ ਥਾਂ ਤੇ ਪਹੁੰਚੇ ਤਾਂ ਜਹਾਜ਼ ਅੱਗ ਦੇ ਭਾਂਬੜਾਂ 'ਚ ਮਚ ਗਿਆ ਸੀ ਅਤੇ ਜਹਾਜ਼ ਅੰਦਰ ਦੋ ਸੈਨਿਕਾਂ ਦੀਆਂ ਲਾਸ਼ਾਂ ਬੁਰੀ ਤਰ੍ਹਾਂ ਝੁਲਸ ਚੁੱਕੀਆਂ ਸਨ। ਇਹ ਹਾਦਸਾ ਮਿਲਿਆਰਾ ਨੰਬਰ ਉਣੰਜਾ ਅਤੇ ਨੈਸ਼ਨਲ ਪਾਰਕ ਦੇ ਵਿਚਕਾਰ ਹੋਇਆ ਹੈ। ਲਾਤੀਨਾ ਦੇ ਸੱਤਰਵੇਂ ਵਿੰਗ ਕਮਾਂਡਰ ਕਰਨਲ ਮਿਸੋਨੇ ਮੈਤੀਨੀ ਅਤੇ ਇੱਕ ਹੋਰ ਨੌਜਵਾਨ ਵਿਦਿਆਰਥੀ ਪਾਇਲਟ ਦੋਨੇ ਹਾਦਸੇ ਦਾ ਸ਼ਿਕਾਰ ਹੋਏ ਨੇ। ਅੱਜ ਸਵੇਰੇ ਸੱਤਰਵੇਂ ਵਿੰਗ ਤੋਂ ਜਹਾਜ਼ ਇੱਕ ਸਿਖਲਾਈ ਮਿਸ਼ਨ ਤਹਿਤ ਉਡਾਨ ਭਰ ਰਿਹਾ ਸੀ ਕਿ ਅਚਾਨਕ ਕਿਸੇ ਨੁਕਸਾਨ ਕਾਰਨ ਜ਼ਮੀਨ ਤੇ ਜਾ ਡਿੱਗਿਆ। ਇਸ ਮੰਦਭਾਗੇ ਹਾਦਸੇ ਉੱਪਰ ਇਟਲੀ ਦੀ ਪ੍ਰਧਾਨ ਮੰਤਰੀ ਜਾਰਜੀਆ ਮੈਲੋਨੀ ਨੇ ਡੂੰਘੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਇਸ ਹਾਦਸੇ ਕਾਰਨ ਜਿੱਥੇ ਇਟਲੀ ਭਰ 'ਚ ਮਾਤਮ ਛਾ ਗਿਆ, ਉੱਥੇ ਹੀ ਮਿਲਾਨ ਵਿਖੇ ਇੱਕ ਪ੍ਰੋਗਰਾਮ ਫਰੈਚੇ ਤ੍ਰਿਕੋਲੋਰੀ ਹੈ ਮਿਲਾਨ, ਜਿਸ 'ਚ ਜਹਾਜ਼ ਦੁਆਰਾ ਅਸਮਾਨ 'ਚ ਰੰਗਾਂ ਦਾ ਇਟਲੀ ਦਾ ਰਾਸ਼ਟਰੀ ਝੰਡਾ ਬਣਾਇਆ ਜਾਣਾ ਸੀ, ਉਹ ਪ੍ਰੋਗਰਾਮ ਸੋਗ ਵਜੋਂ ਰੱਦ ਕਰ ਦਿੱਤਾ ਗਿਆ ਹੈ। ਇਸ ਘਟਨਾ ਦੇ ਕਾਰਨਾਂ ਦੀ ਪ੍ਰਸ਼ਾਸਨ ਵੱਲੋਂ ਬਾਰੀਕੀ ਨਾਲ ਜਾਂਚ ਵੀ ਕੀਤੀ ਜਾ ਰਹੀ ਹੈ। ਜਰਮਨੀ ਦੀ ਸੁਰੱਖਿਆ ਨੂੰ ਇੱਕ ਵਾਰ ਫਿਰ ਤੋਂ ਤੋੜਨ ਦੀ ਕੋਸ਼ਿਸ਼ ਕੀਤੀ ਗਈ। ਉੱਤਰੀ ਰਾਜ ਸਲੈਸਵਿੰਗ ਹੋਲਸਟਾਈਨ ਇੱਕ ਮੁੱਖ ਸਥਾਨ ਤੇ ਇੱਕ ਸ਼ੱਕੀ ਡਰੋਨ ਦੇਖਿਆ ਗਿਆ, ਜਿਸ ਕਾਰਨ ਨਿਵਾਸੀਆਂ ਨੇ ਅਧਿਕਾਰੀਆਂ ਨੂੰ ਸੂਚਿਤ ਕੀਤਾ। ਅਧਿਕਾਰੀਆਂ ਨੇ ਡਰੋਨ ਦੇਖੇ ਜਾਣ ਦੀ ਰਿਪੋਰਟ ਦੀ ਅਪਰਾਧਿਕ ਜਾਂਚ ਸ਼ੁਰੂ ਕਰ ਦਿੱਤੀ ਹੈ। ਇਹ ਘਟਨਾ ਪੱਚੀ ਸਤੰਬਰ ਨੂੰ ਵਾਪਰੀ, ਜਦੋਂ ਸਲੈਸਵਿੰਗ ਹੋਲਸਟਾਈਨ ਰਾਜ ਦੀ ਰਾਜਧਾਨੀ ਕੀਲ 'ਚ ਇੱਕ ਪਾਵਰ ਪਲਾਂਟ, ਇੱਕ ਯੂਨੀਵਰਸਿਟੀ, ਇੱਕ ਹਸਪਤਾਲ ਅਤੇ ਇੱਕ ਸ਼ਿਪਯਾਰਡ ਉੱਤੇ ਅਣਪਛਾਤੇ ਡਰੋਨ ਘੁੰਮਦੇ ਦੇਖੇ ਗਏ। ਰਾਜ ਦੇ ਗ੍ਰਹਿ ਮੰਤਰੀ ਸਵੀਨ ਸਟਰਲਿਨ ਵਾਕ ਨੇ ਕਿਹਾ ਹੈ ਕਿ ਉੱਡਦੀਆਂ ਵਸਤੂਆਂ ਆਕਾਰ ਅਤੇ ਕਿਸਮ 'ਚ ਵੱਖੋ ਵੱਖਰੀਆਂ ਸਨ। ਮੁੱਖ ਸਰਕਾਰੀ ਵਕੀਲ ਸਟੈਫਨੀ ਗਰੋਪ ਨੇ ਪੁਸ਼ਟੀ ਕੀਤੀ ਹੈ ਕਿ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ। ਰਿਪੋਰਟਾਂ ਦੇ ਅਨੁਸਾਰ ਡਰੋਨ ਸਿਰਫ ਕੀਲ ਤੱਕ ਹੀ ਸੀਮਿਤ ਨਹੀਂ ਸਨ। ਡਰੋਨ ਇੱਕ ਫੌਜੀ ਅੱਡੇ ਅਤੇ ਸੰਵੇਦਨਸ਼ੀਲ ਖੇਤਰਾਂ ਜਿਵੇਂ ਕਿ ਹਾਈਡ ਤੇਲ ਰਿਫਾਈਨਰੀ ਉੱਤੇ ਵੀ ਦੇਖੇ ਗਏ। ਇਸੇ ਤਰ੍ਹਾਂ ਦੇ ਡਰੋਨ ਗੁਆਂਢੀ ਰਾਜ ਕਲੈਨਬਰਗ ਵੈਸਟਰਨ 'ਚ ਸਥਿਤ ਸੈਂਡਸ ਦੀ ਫੌਜੀ ਅੱਡੇ ਤੇ ਵੀ ਦੇਖੇ ਗਏ ਸਨ। ਧਿਆਨਯੋਗ ਗੱਲ ਇਹ ਹੈ ਕਿ ਘਟਨਾਵਾਂ ਅਜਿਹੇ ਸਮੇਂ 'ਚ ਆਈਆਂ ਨੇ ਜਦੋਂ ਨਾਟੋ ਦੇਸ਼ ਪਹਿਲਾਂ ਹੀ ਡਰੋਨ ਗਤੀਵਿਧੀਆਂ ਨੂੰ ਲੈ ਕੇ ਹਾਈ ਅਲਰਟ ਤੇ ਹਨ। ਹਾਲ ਹੀ 'ਚ ਪੋਲੈਂਡ ਨੇ ਆਪਣੇ ਹਵਾਈ ਖੇਤਰ 'ਚ ਦਾਖਲ ਹੋਏ ਇੱਕ ਰੂਸੀ ਡਰੋਨ ਨੂੰ ਗੋਲੀ ਮਾਰ ਦਿੱਤੀ ਅਤੇ ਐਸਟੋਨੀਆ ਦੇ ਹਵਾਈ ਖੇਤਰ 'ਚ ਇੱਕ ਰੂਸੀ ਲੜਾਕੂ ਜਹਾਜ਼ ਦੁਆਰਾ ਉਲੰਘਣਾ ਕੀਤੀ ਗਈ। ਰਾਜ ਸਰਕਾਰ ਨੇ ਕਿਹਾ ਕਿ ਡਰੋਨ ਤੋਂ ਬਚਾਅ ਲਈ ਸੁਰੱਖਿਆ ਉਪਾਅ ਮਜ਼ਬੂਤ ਕੀਤੇ ਜਾ ਰਹੇ ਨੇ ਅਤੇ ਇਹ ਹੋਰ ਉੱਤਰੀ ਰਾਜਾਂ ਨਾਲ ਮਿਲ ਕੇ ਕੰਮ ਕੀਤਾ ਜਾ ਰਿਹਾ ਹੈ। ਹਾਲਾਂਕਿ ਜਰਮਨੀ ਦੇ ਸੰਘੀ ਗ੍ਰਹਿ ਮੰਤਰੀ ਅਲੈਗਜ਼ੈਂਡਰ ਡੋਬਰਿੰਟ ਨੇ ਜਨਤਕ ਸੰਜਮ ਵਰਤਣ ਦੀ ਅਪੀਲ ਕੀਤੀ ਹੈ। ਉਹਨਾਂ ਕਿਹਾ ਹੈ ਕਿ ਹਰ ਵਿਦੇਸ਼ੀ ਡਰੋਨ ਆਪਣੇ ਆਪ 'ਚ ਖਤਰਾ ਨਹੀਂ ਹੁੰਦਾ। ਕਈ ਵਾਰ ਇਹ ਸਿਰਫ ਇੱਕ ਭੜਕਾਉਣਹਾਰ ਹੋ ਸਕਦਾ ਹੈ। ਸਾਨੂੰ ਹਰ ਸਥਿਤੀ 'ਚ ਢੁਕਵਾਂ ਜਵਾਬ ਦੇਣਾ ਚਾਹੀਦਾ ਹੈ। ਜਾਂਚ ਏਜੰਸੀਆਂ ਅਤੇ ਸੁਰੱਖਿਆ ਬਲ ਇਸ ਸਮੇਂ ਮਾਮਲੇ ਦੀ ਨਿਗਰਾਨੀ ਕਰ ਰਹੇ ਨੇ। ਇਥੋਪੀਆ ਦੇ ਅਮਹਾਰਾ ਖੇਤਰ 'ਚ ਇੱਕ ਨਿਰਮਾਣ ਅਧੀਨ ਚਰਚ ਢਹਿ ਜਾਣ ਕਾਰਨ ਘੱਟੋ-ਘੱਟ ਛੱਤੀ ਲੋਕਾਂ ਦੀ ਮੌਤ ਹੋ ਗਈ ਹੈ। ਸਥਾਨਕ ਅਧਿਕਾਰੀਆਂ ਨੇ ਦੱਸਿਆ ਕਿ ਇਹ ਘਟਨਾ ਉੱਤਰੀ ਇਥੋਪੀਆ ਦੇ ਅਮਹਾਰਾ 'ਚ ਮੇਜ਼ਾਰਜ਼ੇਨ ਕੋਰਾ ਅਰੀਤੀ ਮਰੀਅਮ ਚਰਚ ਵਿੱਚ ਵਾਪਰੀ, ਜਦੋਂ ਲੋਕ ਸੈਂਟ ਮੈਰੀ ਦੇ ਸਾਲਾਨਾ ਤਿਉਹਾਰ ਲਈ ਇਕੱਠੇ ਹੋਏ ਸਨ। ਇੱਕ ਸਥਾਨਕ ਹਸਪਤਾਲ ਦੇ ਡਾਕਟਰ ਸ਼ੇਉਆ ਅਤਾਲੇ ਨੇ ਦੱਸਿਆ ਹੈ ਕਿ ਪੀੜਤਾਂ ਵਿੱਚ ਕੁਝ ਬੱਚੇ ਅਤੇ ਬਜ਼ੁਰਗ ਵੀ ਸ਼ਾਮਲ ਨੇ। ਉਹਨਾਂ ਦੱਸਿਆ ਕਿ ਹੁਣ ਤੱਕ ਛੱਤੀ ਮੌਤਾਂ ਅਤੇ ਸੌ ਤੋਂ ਵੱਧ ਜ਼ਖਮੀਆਂ ਦੀ ਪੁਸ਼ਟੀ ਕੀਤੀ ਜਾ ਚੁੱਕੀ ਹੈ। ਉਹਨਾਂ ਕਿਹਾ ਕਿ ਹਸਪਤਾਲ ਜ਼ਖਮੀਆਂ ਦੀ ਦੇਖਭਾਲ ਲਈ ਰੈੱਡ ਕਰਾਸ ਤੋਂ ਸਹਾਇਤਾ ਵੀ ਮੰਗ ਰਿਹਾ ਹੈ। ਸਥਾਨਕ ਪ੍ਰਸ਼ਾਸਕ ਟੈਸਾਲੇ ਤਿਲਹੁਨ ਨੇ ਚੇਤਾਵਨੀ ਦਿੱਤੀ ਹੈ ਕਿ ਮੌਤਾਂ ਦੀ ਗਿਣਤੀ ਵਧਣ ਦੀ ਸੰਭਾਵਨਾ ਹੈ। ਇਹ ਭਾਈਚਾਰੇ ਲਈ ਇੱਕ ਵੱਡਾ ਨੁਕਸਾਨ ਹੈ। ਜ਼ਿਲ੍ਹਾ ਪੁਲਿਸ ਮੁਖੀ ਅਹਿਮਦ ਗੇਬਿਯੋਹੂ ਨੇ ਦੱਸਿਆ ਕਿ ਮ੍ਰਿਤਕਾਂ ਦੀ ਗਿਣਤੀ ਛੱਤੀ ਤੱਕ ਪਹੁੰਚ ਗਈ ਹੈ ਅਤੇ ਹੋਰ ਵੀ ਵੱਧ ਸਕਦੀ ਹੈ। ਜ਼ਖਮੀਆਂ ਦੀ ਗਿਣਤੀ ਅਜੇ ਸਪਸ਼ਟ ਨਹੀਂ ਹੈ, ਪਰ ਕੁਝ ਰਿਪੋਰਟਾਂ ਦੱਸਦੀਆਂ ਨੇ ਕਿ ਇਹ ਗਿਣਤੀ ਦੋ ਸੌ ਨੂੰ ਵੀ ਪਾਰ ਕਰ ਸਕਦੀ ਹੈ। ਸਥਾਨਕ ਅਧਿਕਾਰੀ ਅਵਤਾਫੂ ਅਬਾਟੇ ਨੇ ਦੱਸਿਆ ਕਿ ਕੁਝ ਲੋਕ ਮਲਬੇ ਹੇਠ ਦੱਬੇ ਹੋਏ ਹਨ, ਪਰ ਉਹਨਾਂ ਦੇ ਬਚਾਅ ਕਾਰਜ ਸਾਰੇ ਵੇਰਵੇ ਨਹੀਂ ਦਿੱਤੇ। ਉਹਨਾਂ ਕਿਹਾ ਕਿ ਕੁਝ ਗੰਭੀਰ ਜ਼ਖਮੀਆਂ ਨੂੰ ਰਾਜਧਾਨੀ ਦੇ ਹਸਪਤਾਲ 'ਚ ਲਿਜਾਇਆ ਗਿਆ ਹੈ, ਜਿੱਥੇ ਉਹ ਜੇਰੇ ਇਲਾਜ ਨੇ। ਨਿਊਯਾਰਕ ਦੇ ਲਾਗਾਰਡੀਆ ਹਵਾਈ ਅੱਡੇ ਤੇ ਇੱਕ ਟੈਕਸੀਵੇ ਤੇ ਦੋ ਜਹਾਜ਼ ਟਕਰਾ ਗਏ। ਦੋਵੇਂ ਜਹਾਜ਼ ਡੈਲਟਾ ਏਅਰਲਾਈਨ ਦੀ ਸਹਾਇਕ ਕੰਪਨੀ ਐਂਡੇਵਰ ਏਅਰ ਦੁਆਰਾ ਚਲਾਏ ਜਾ ਰਹੇ ਸਨ। ਇਸ ਹਾਦਸੇ 'ਚ ਇੱਕ ਯਾਤਰੀ ਜ਼ਖਮੀ ਹੋ ਗਿਆ। ਨਿਊਯਾਰਕ ਟਾਈਮ ਨੇ ਹਵਾਈ ਅੱਡੇ ਦੇ ਅਧਿਕਾਰੀਆਂ ਦੇ ਹਵਾਲੇ ਨਾਲ ਦੱਸਿਆ ਕਿ ਹਾਦਸੇ ਤੋਂ ਬਾਅਦ ਦੋਵੇਂ ਜਹਾਜ਼ਾਂ ਦੇ ਯਾਤਰੀਆਂ ਨੂੰ ਬੱਸ ਰਾਹੀਂ ਬਾਹਰ ਕੱਢਿਆ ਗਿਆ ਅਤੇ ਟਰਮੀਨਲ ਤੇ ਲਿਜਾਇਆ ਗਿਆ। ਅਧਿਕਾਰੀਆਂ ਦੇ ਅਨੁਸਾਰ ਇੱਕ ਜਹਾਜ਼ ਲੈਂਡਿੰਗ ਤੋਂ ਬਾਅਦ ਗੇਟ ਵੱਲ ਜਾ ਰਿਹਾ ਸੀ, ਜਦੋਂ ਰਾਤ ਉਡਾਨ ਭਰਨ ਦੀ ਤਿਆਰੀ ਕਰ ਰਿਹਾ ਸੀ ਤਾਂ ਦੂਜੇ ਜਹਾਜ਼ ਨਾਲ ਟਕਰਾ ਗਿਆ। ਸੋਸ਼ਲ ਮੀਡੀਆ ਤੇ ਪੋਸਟ ਕੀਤੀਆਂ ਗਈਆਂ ਵੀਡੀਓਜ਼ ਅਤੇ ਫੋਟੋਆਂ 'ਚ ਦਿਖਾਇਆ ਗਿਆ ਹੈ ਕਿ ਇੱਕ ਜਹਾਜ਼ ਦਾ ਖੰਭ ਪੂਰੀ ਤਰ੍ਹਾਂ ਟੁੱਟ ਗਿਆ ਹੈ। ਜ਼ਖਮੀ ਯਾਤਰੀ ਨੂੰ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਹੈ। ਦੋਵੇਂ ਜਹਾਜ਼ ਬੰਬਾਰਡੀਅਰ ਸੀ ਆਰ ਜ਼ੀ ਨੌ ਸੌ ਮਾਡਲ ਦੇ ਸਨ। ਡੈਲਟਾ ਏਅਰਲਾਈਨ ਨੇ ਇੱਕ ਬਿਆਨ ਜਾਰੀ ਕਰਕੇ ਕਿਹਾ ਹੈ ਕਿ ਘੱਟ ਗਤੀ ਵਾਲੀ ਟੱਕਰ ਐਂਡੇਵਰ ਏਅਰ ਦੀਆਂ ਦੋ ਉਡਾਨਾਂ ਵਿਚਕਾਰ ਹੋਈ। ਇੱਕ ਉਡਾਨ ਜੋ ਕਿ ਸ਼ਾਰਲੋਟ, ਉੱਤਰੀ ਕੈਰੋਲੀਨਾ ਤੋਂ ਆ ਰਹੀ ਸੀ ਅਤੇ ਦੂਸਰੀ ਉਡਾਨ ਜੋ ਕਿ ਰੋਨੋਕੇ, ਵਰਜੀਨੀਆ ਲਈ ਰਵਾਨੀ ਹੋ ਰਹੀ ਸੀ। ਏਅਰਲਾਈਨਸ ਦੇ ਅਨੁਸਾਰ ਸ਼ੁਰੂਆਤੀ ਜਾਣਕਾਰੀ ਤੋਂ ਪਤਾ ਚੱਲਦਾ ਹੈ ਕਿ ਉਡਾਨ ਇਕਵੰਜਾ ਪਚਵੰਜਾ ਦਾ ਇੱਕ ਵਿੰਗ ਫਲਾਈਟ ਪੰਜਾਹ ਸੰਤਾਲੀ ਦੇ ਨਾਲ ਟਕਰਾ ਗਿਆ, ਜਿਸ 'ਚ ਇੱਕ ਫਲਾਈਟ ਅਟੈਂਡੈਂਟ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ। ਉਸ ਨੂੰ ਮੌਕੇ ਤੇ ਹੀ ਮੁੱਢਲੀ ਸਹਾਇਤਾ ਦਿੱਤੀ ਗਈ, ਬਾਅਦ 'ਚ ਉਸ ਨੂੰ ਹਸਪਤਾਲ ਲਿਜਾਇਆ ਗਿਆ। ਇੱਕ ਨਿਊਜ਼ ਏਜੰਸੀ ਦੀ ਰਿਪੋਰਟ ਦੇ ਅਨੁਸਾਰ ਫਲਾਈਟ ਇਕਵੰਜਾ ਪਚਵੰਜਾ 'ਚ ਕੁੱਲ ਬੱਤੀ ਲੋਕ ਸਵਾਰ ਸਨ, ਜਿਨ੍ਹਾਂ 'ਚ ਅਠਾਈ ਯਾਤਰੀ ਅਤੇ ਚਾਰ ਚਾਲਕ ਦਲ ਦੇ ਮੈਂਬਰ ਸਨ।
ਫਲਾਈਟ ਨੰਬਰ ਪੰਜਾਹ ਸੰਤਾਲੀ 'ਚ ਇਕਾਹਠ ਲੋਕ ਸਵਾਰ ਸਨ, ਜਿਨ੍ਹਾਂ 'ਚ ਸਤਵੰਜਾ ਯਾਤਰੀ ਅਤੇ ਚਾਰ ਚਾਲਕ ਦਲ ਦੇ ਮੈਂਬਰ ਸਨ। ਫਲਾਈਟ ਪੰਜਾਹ ਸੰਤਾਲੀ ਵਿੱਚ ਸਵਾਰ ਇੱਕ ਪੱਤਰਕਾਰ ਨੇ ਟੱਕਰ ਤੋਂ ਬਾਅਦ ਆਪਣੇ ਮੋਬਾਈਲ ਫੋਨ ਤੇ ਦੂਸਰੇ ਜਹਾਜ਼ ਦੇ ਟੁੱਟੇ ਹੋਏ ਖੰਭ ਦੀ ਵੀਡੀਓ ਰਿਕਾਰਡ ਕੀਤੀ। ਵੀਡੀਓ 'ਚ ਫਲਾਈਟ ਦਾ ਪਾਇਲਟ ਇੰਟਰਕਮ ਤੇ ਯਾਤਰੀਆਂ ਨੂੰ ਸੂਚਿਤ ਕਰਦਾ ਸੁਣਾਈ ਦੇ ਰਿਹਾ ਹੈ। ਟੱਕਰ ਦਾ ਕਾਰਨ ਫਿਲਹਾਲ ਸਪਸ਼ਟ ਨਹੀਂ ਹੈ। ਹਵਾਈ ਅੱਡਾ ਪ੍ਰਸ਼ਾਸਨ ਨੇ ਕਿਹਾ ਕਿ ਇਸ ਘਟਨਾ ਦਾ ਹਵਾਈ ਅੱਡੇ ਤੇ ਹੋਰ ਕਾਰਜਾਂ ਤੇ ਕੋਈ ਪ੍ਰਭਾਵ ਨਹੀਂ ਪਿਆ। ਦੋਵਾਂ ਜਹਾਜ਼ਾਂ ਦੇ ਯਾਤਰੀਆਂ ਨੂੰ ਸੁਰੱਖਿਅਤ ਢੰਗ ਨਾਲ ਉਤਾਰਿਆ ਗਿਆ ਅਤੇ ਸ਼ਟਲ ਬੱਸ ਰਾਹੀਂ ਟਰਮੀਨਲ ਤੇ ਪਹੁੰਚਾਇਆ ਗਿਆ।
My move to Canada was a big step for my parents. My mother knows my work hours, so the moment I connect to the Go Wi Fi, <laughs> I'll get her message. Are you on the train? Is anyone with you? And the answer is always the same. Mama, there's a train operator in this cabin. There's a helpline for emergencies. Then she will feel calm.